अरे अरे छोड़ दो, अरे छोड़ दो, अरे भैया हो गया, अरे मर जाएगा। अरे रुक जाओ, मत मारो। अरे चाची, चाची, कानून हाथ में क्यों ले रहे हो?
ਆ ਵੇਖੋ ਕਿਵੇਂ ਇੱਕ ਟੂਰਿਸਟ ਦੀ ਜੰਮ ਕੇ ਕੁੱਟਮਾਰ ਕੀਤੀ ਜਾ ਰਹੀ ਹੈ ਤੇ ਇਹਦੇ ਤੇ ਇਲਜ਼ਾਮ ਇਹ ਨੇ ਕਿ ਇਹ ਟੂਰਿਸਟ ਰਿਜ਼ੋਰਟ ਦੇ ਨੇੜੇ ਦੁਕਾਨ ਤੇ ਸਮਾਨ ਲੈਣ ਗਿਆ, ਉੱਥੇ ਬੈਠੀਆਂ ਕੁੜੀਆਂ ਨੂੰ ਆਪਣਾ ਮੋਬਾਈਲ ਨੰਬਰ ਦਿੱਤਾ, ਵਿਰੋਧ ਕਰਨ ਤੇ ਉਸਨੇ ਰਿਵਾਲਵਰ ਕੱਢ ਲਈ। ਦੱਸ ਦਈਏ ਕਿ ਇਸ ਤੇ ਲੋਕਾਂ ਦੇ ਵੱਲੋਂ ਇਸ ਟੂਰਿਸਟ ਨੂੰ ਫੜ ਲਿਆ ਜਾਂਦਾ ਹੈ ਤੇ ਜੰਮ ਕੇ ਕੁੱਟਮਾਰ ਕਰਨ ਤੋਂ ਬਾਅਦ ਉਸ ਨੂੰ ਪੁਲਿਸ ਹਵਾਲੇ ਕਰ ਦਿੱਤਾ ਗਿਆ। ਮਾਮਲਾ ਨੈਨੀਤਾਲ ਦਾ ਹੈ, ਜਿੱਥੇ ਰਾਮਨਗਰ ਇਲਾਕੇ ਦੇ ਵਿੱਚ ਯੂਪੀ ਦੇ ਟੂਰਿਸਟ ਦੀ ਜੰਮ ਕੇ ਕੁੱਟਮਾਰ ਹੁੰਦੀ ਹੈ ਤੇ ਇਸ ਤੇ ਇਲਜ਼ਾਮ ਇਹ ਨੇ ਕਿ ਇਸ ਦੇ ਵੱਲੋਂ ਸਮਾਨ ਲੈਣ ਗਏ ਦੁਕਾਨ ਤੇ ਉੱਤੇ ਜਿਹੜੀਆਂ ਕੁੜੀਆਂ ਸਨ, ਉਹਨਾਂ ਨੂੰ ਨੰਬਰ ਦਿੱਤਾ ਜਾਂਦਾ ਹੈ ਤੇ ਇਸੇ ਦਰਮਿਆਨ ਵਿਰੋਧ ਕਰਨ ਤੇ ਇਸ ਦੇ ਵੱਲੋਂ ਰਿਵਾਲਵਰ ਵੀ ਵਿਖਾਈ ਗਈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਇਸ ਨੂੰ ਫੜ ਲਿਆ ਗਿਆ ਤੇ ਇਸ ਦਾ ਜੰਮ ਕੇ ਕੁਟਾਪਾ ਚਾੜਿਆ ਗਿਆ।
अरे अरे छोड़ दो, अरे छोड़ दो, अरे भैया हो गया, अरे मर जाएगा। अरे रुक जाओ, मत मारो। अरे चाची, चाची, कानून हाथ में क्यों ले रहे हो? अरे अरे छोड़ दो, अरे छोड़ दो, अरे भैया हो गया, अरे मर जाएगा। अरे रुक जाओ, मत मारो। अरे चाची, चाची, कानून हाथ में क्यों ले रहे हो?
ਆ ਵੇਖੋ ਕਿਵੇਂ ਇੱਕ ਟੂਰਿਸਟ ਦੀ ਜੰਮ ਕੇ ਕੁੱਟਮਾਰ ਕੀਤੀ ਜਾ ਰਹੀ ਹੈ ਤੇ ਇਹਦੇ ਤੇ ਇਲਜ਼ਾਮ ਇਹ ਨੇ ਕਿ ਇਹ ਟੂਰਿਸਟ ਰਿਜ਼ੋਰਟ ਦੇ ਨੇੜੇ ਦੁਕਾਨ ਤੇ ਸਮਾਨ ਲੈਣ ਗਿਆ। ਉੱਥੇ ਬੈਠੀਆਂ ਕੁੜੀਆਂ ਨੂੰ ਆਪਣਾ ਮੋਬਾਈਲ ਨੰਬਰ ਦਿੱਤਾ, ਵਿਰੋਧ ਕਰਨ ਤੇ ਉਸਨੇ ਰਿਵਾਲਵਰ ਕੱਢ ਲਈ। ਦੱਸ ਦਈਏ ਕਿ ਇਸ ਤੇ ਲੋਕਾਂ ਦੇ ਵੱਲੋਂ ਇਸ ਟੂਰਿਸਟ ਨੂੰ ਫੜ ਲਿਆ ਜਾਂਦਾ ਹੈ ਤੇ ਜੰਮ ਕੇ ਕੁੱਟਮਾਰ ਕਰਨ ਤੋਂ ਬਾਅਦ ਉਸ ਨੂੰ ਪੁਲਿਸ ਹਵਾਲੇ ਕਰ ਦਿੱਤਾ ਗਿਆ। ਮਾਮਲਾ ਨੈਨੀਤਾਲ ਦਾ ਹੈ, ਜਿੱਥੇ ਰਾਮਨਗਰ ਇਲਾਕੇ ਦੇ ਵਿੱਚ ਯੂਪੀ ਦੇ ਟੂਰਿਸਟ ਦੀ ਜੰਮ ਕੇ ਕੁੱਟਮਾਰ ਹੁੰਦੀ ਹੈ ਤੇ ਇਸ ਤੇ ਇਲਜ਼ਾਮ ਇਹ ਨੇ ਕਿ ਇਸ ਦੇ ਵੱਲੋਂ ਸਮਾਨ ਲੈਣ ਗਏ ਦੁਕਾਨ ਤੇ ਉੱਤੇ ਜਿਹੜੀਆਂ ਕੁੜੀਆਂ ਸਨ, ਉਹਨਾਂ ਨੂੰ ਨੰਬਰ ਦਿੱਤਾ ਜਾਂਦਾ ਹੈ ਤੇ ਇਸੇ ਦਰਮਿਆਨ ਵਿਰੋਧ ਕਰਨ ਤੇ ਇਸ ਦੇ ਵੱਲੋਂ ਰਿਵਾਲਵਰ ਵੀ ਵਿਖਾਈ ਗਈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਇਸ ਨੂੰ ਫੜ ਲਿਆ ਗਿਆ ਤੇ ਇਸ ਦਾ ਜੰਮ ਕੇ ਕੁਟਾਪਾ ਚਾੜਿਆ ਗਿਆ।
अरे अरे छोड़ दो, अरे छोड़ दो, अरे भैया हो गया, अरे मर जाएगा। अरे रुक जाओ, मत मारो। अरे चाची, चाची, कानून हाथ पे क्यों ले रहे हो? अरे अरे छोड़ दो, अरे छोड़ दो, अरे भैया हो गया, अरे मर जाएगा। अरे रुक जाओ, मत मारो। अरे चाची, चाची, कानून हाथ पे क्यों ले रहे हो?
ਆ ਵੇਖੋ ਕਿਵੇਂ ਇੱਕ ਟੂਰਿਸਟ ਦੀ ਜੰਮ ਕੇ ਕੁੱਟਮਾਰ ਕੀਤੀ ਜਾ ਰਹੀ ਹੈ ਤੇ ਇਹਦੇ ਤੇ ਇਲਜ਼ਾਮ ਇਹ ਨੇ ਕਿ ਇਹ ਟੂਰਿਸਟ ਰਿਜ਼ੋਰਟ ਦੇ ਨੇੜੇ ਦੁਕਾਨ ਤੇ ਸਮਾਨ ਲੈਣ ਗਿਆ। ਉੱਥੇ ਬੈਠੀਆਂ ਕੁੜੀਆਂ ਨੂੰ ਆਪਣਾ ਮੋਬਾਈਲ ਨੰਬਰ ਦਿੱਤਾ, ਵਿਰੋਧ ਕਰਨ ਤੇ ਉਸਨੇ ਰਿਵਾਲਵਰ ਕੱਢ ਲਈ। ਦੱਸ ਦਈਏ ਕਿ ਇਸ ਤੇ ਲੋਕਾਂ ਦੇ ਵੱਲੋਂ ਇਸ ਟੂਰਿਸਟ ਨੂੰ ਫੜ ਲਿਆ ਜਾਂਦਾ ਹੈ ਤੇ ਜੰਮ ਕੇ ਕੁੱਟਮਾਰ ਕਰਨ ਤੋਂ ਬਾਅਦ ਉਸ ਨੂੰ ਪੁਲਿਸ ਹਵਾਲੇ ਕਰ ਦਿੱਤਾ ਗਿਆ। ਮਾਮਲਾ ਨੈਨੀਤਾਲ ਦਾ ਹੈ, ਜਿੱਥੇ ਰਾਮਨਗਰ ਇਲਾਕੇ ਦੇ ਵਿੱਚ ਯੂਪੀ ਦੇ ਟੂਰਿਸਟ ਦੀ ਜੰਮ ਕੇ ਕੁੱਟਮਾਰ ਹੁੰਦੀ ਹੈ ਤੇ ਇਸ ਤੇ ਇਲਜ਼ਾਮ ਇਹ ਨੇ ਕਿ ਇਸ ਦੇ ਵੱਲੋਂ ਸਮਾਨ ਲੈਣ ਗਏ ਦੁਕਾਨ ਤੇ ਉੱਤੇ ਜਿਹੜੀਆਂ ਕੁੜੀਆਂ ਸਨ, ਉਹਨਾਂ ਨੂੰ ਨੰਬਰ ਦਿੱਤਾ ਜਾਂਦਾ ਹੈ ਤੇ ਇਸੇ ਦਰਮਿਆਨ ਵਿਰੋਧ ਕਰਨ ਤੇ ਇਸ ਦੇ ਵੱਲੋਂ ਰਿਵਾਲਵਰ ਵੀ ਵਿਖਾਈ ਗਈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਇਸ ਨੂੰ ਫੜ ਲਿਆ ਗਿਆ ਤੇ ਇਸ ਦਾ ਜੰਮ ਕੇ ਕੁਟਾਪਾ ਚਾੜਿਆ ਗਿਆ।
अरे अरे छोड़ दो, अरे छोड़ दो, अरे भैया हो गया, अरे मर गया। अरे रुक जाओ, मत मारो। अरे चाची, चाची, पानी हाथ पे क्यों ले रहे हो?